ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜਾ ਯੁੱਧ ਛੇੜਿਆ ਗਿਆ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕ੍ਰਾਸ ਬਾਰਡਰੋਂ ਇੱਕ ਡਰੱਗ ਨਾ ਕਾਟਲ ਜਿਹੜਾ ਬਸਟ ਕੀਤਾ ਗਿਆ 8 ਕਿਲੋ ਹਿਰੋਇਨ ਇੱਕ 3 ਬੋਰ ਦਾ ਪਿਸਤਲ ਨਾਲ ਲਾਈਵ ਰਾਉਂਡਸ ਨੇ ਤੇ ਕੇ ਹੁੰਡਾਈ ਕ੍ਰੇਟਾ ਕਾਰ ਫੜੀ ਗਈ ਹੈ ਇਹਦੇ ਦੋਸ਼ੀ ਜਿਹੜਾ ਹੈਗਾ ਧਰਮਿੰਦਰ ਸਿੰਘ ਤੇ ਹਰਸ਼ਾ ਸ਼ੀਨਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਔਰ ਮੁੱਢਲੀ ਪੁੱਛਗਿੱਛ ਤੋਂ ਇਹੀ ਪਤਾ ਲੱਗਿਆ ਕਿ ਅਜਨਾਲਾ ਸੈਕਟਰ A ਯੂਜ਼ ਕਰ ਰਹੇ ਸੀ ਡਰੋਨਸ ਰਾਹੀਂ ਪੁਸ਼ ਕਰਨ ਨੂੰ ਔਰ ਇੱਕ ਬੜਾ ਨੋਟੋਰੀਅਸ ਸਮਗਲਰ ਹੈਗਾ ਪਾਕਿਸਤਾਨ ਦਾ ਉਹ ਨਾਲ ਹੀ ਲਿੰਕ ਸੀਗੇ ਉਸ ਤੋਂ ਇਲਾਵਾ ਇੱਕ ਪ੍ਰਦੀਪ ਦੇ ਸ਼ਰੀਕੇ ਚੋਂ ਜਿਹੜਾ ਬੰਦਾ ਹੈ ਉਹ ਮੇਨ ਇਹਦੇ ਜਿਹੜੇ ਲਿੰਕ ਰਾਉਣ ਵਾਲਾ ਬੰਦਾ ਉਹੀ ਹੈ ਔਰ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਇਹ ਵੀ ਗੱਲ ਆਈ ਹੈ ਵੀ ਕਾਫੀ ਸਮੇਂ ਤੋਂ ਇਹ ਕੰਮ ਇਹ ਕਰ ਰਹੇ ਨੇ ਔਰ ਜਿਹੜੀ ਪਰਦੀਪ ਕੋਲੀ ਸਾਰੀਆਂ ਪ੍ਰੋਸੀਡਸ ਫਾਈਨੈਂਸ਼ੀਅਲ ਜਿਹੜੀਆਂ ਉਹ ਜਾਂਦੀਆਂ ਰਹੀਆਂ ਸੋ ਪ੍ਰਦੀਪ ਨੂੰ ਵੀ ਇਸ ਮੁਕਦਮੇ ਦੇ ਵਿੱਚ ਅਸੀਂ ਦੋਸ਼ੀ ਨਾਮਜ਼ਦ ਕੀਤਾ ਹੈ ਔਰ ਜਲਦੀ ਫੰਡ ਦੀ ਸਾਨੂੰ ਉਮੀਦ ਆ ਉਹਨੂੰ ਔਰ ਮੈਂ ਇਸ 스테ਜ ਤੇ ਜਿਆਦਾ ਡਿਟੇਲ ਨਹੀਂ ਜਾ ਸਕਦਾ ਬਟ ਇੰਨੀ ਗੱਲ ਜ਼ਰੂਰ ਹੈ ਕਿ ਜਿਹੜੀ ਆਪਾਂ ਬਿਗ ਫਿਸ਼ ਜਿਹਨੂੰ ਕਹਿੰਦੇ ਆ ਜੋ ਕਿ ਡਰੱਗ ਟ੍ਰੇਡ ਦੇ ਵਿੱਚ ਵੱਡੇ ਮਗਰਮੱਛ ਕਹਿ ਸਕਦੇ ਆ ਜਾਂ ਬਿਗ ਫਿਸ਼ ਕਹਿੰਦੇ ਆ ਇੰਗਲਿਸ਼ ਉਹ ਇਹ ਜ਼ਰੂਰ ਹੈ ਔਰ ਇਹਦੇ ਮਤਲਬ ਫੜੇ ਜਾਣਨਾ ਮੈਨੂੰ ਲੱਗਦਾ ਕਿ ਕਾਫੀ ਵੱਡਾ ਨੈਟਵਰਕ ਇਹਨਾਂ ਦਾ ਸਾਰਾ ਸਮੈਸ਼ ਹੋਏਗਾ। ਉਹ ਸਾਡੀਆਂ ਟੀਮਾਂ ਜਿਹੜੀਆਂ ਹੁਣ ਇਸ ਇਨਵੈਸਟੀਗੇਸ਼ਨ ਉੱਪਰ ਆਪਾਂ ਲੈ ਕੇ ਜਾਵਾਂਗੇ। ਚਾਹੇ ਉਹ ਫਾਈਨੈਂਸ਼ੀਅਲ ਐਂਗਲ ਹੈ, ਪ੍ਰੋਪਰਟੀ ਦਾ ਐਂਗਲ ਹੈ, ਗੱਡੀ ਕਿੱਥੋਂ ਆਈ। ਜਿਹੜਾ ਈਵਨ ਆਰਮਜ਼ ਐਕਟ ਨਾਲ ਜਿਹੜਾ ਪਿਸਟਲ ਹੈ, ਇਹ ਕਲੇਮ ਕਰਦਾ ਮੇਰਾ ਲਾਇਸੈਂਸ ਹੀ ਹੈ। ਉਹ ਵੀ ਆਪਾਂ ਚੈੱਕ ਕਰਨਾ ਵੀ ਕਿਸ ਹਾਲਾਤ ਚ ਕਿਵੇਂ ਬਣਿਆ। ਪਹਿਲਾਂ ਇਹਦੇ ਤੇ ਮਕਦਮਾ ਕੋਈ ਨਹੀਂ ਹੈ। ਬਟ ਮੈਨੂੰ ਲੱਗਦਾ ਹੈ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਸ ਗੱਲ ਇਸ ਕੇਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਰਹੇਗੀ ਜਿਸ ਤਰ੍ਹਾਂ ਐਡੀ ਵੱਡੀ ਥੇਪ ਲੈ ਕੇ ਡਿਸਟ੍ਰੀਬਿਊਟ ਕਰ ਰਿਹਾ ਔਰ ਇਹ ਦੱਸਦਾ ਕਿ ਕਾਫੀ ਲਾਰਜ ਅਮਾਉਂਟ ਜਿਹੜਾ ਇਹਨਾਂ ਨੇ ਪਿਛੀਆਂ ਜੜੀਆਂ ਕਨਸਾਈਨਮੈਂਟਸ ਇਧਰ ਉਧਰ ਕੀਤੀਆਂ ਉਹਦੇ ਚ ਇਹਨਾਂ ਨੇ ਜਨਰੇਟ ਕੀਤੀ ਕੰਸਟਰਕਟਿਵਲੀ ਕਿ ਜਿਸ ਤਰ੍ਹਾਂ ਬਹੁਤ ਲੰਬੇ ਸਮੇਂ ਤੋਂ ਕੰਮ ਕਰਦਾ ਰਿਹਾ ਜਾਇਦਾ ਤਨ ਬਣਾਇਆ ਉਹ ਤਾਂ ਇਸ ਤਰ੍ਹਾਂ ਨਜ਼ਰ ਤੋਂ ਬਚਿਆ ਕਿਸ ਤਰ੍ਹਾਂ ਰਿਹਾ ਇਹ ਨੀਡਰ ਕੋਲ ਉਸ ਤਰ੍ਹਾਂ ਇੰਨਾ ਵੱਡੀ ਥੇਪਾਂ ਦੇ ਵਿੱਚ ਪੜਾਇਆ ਜਾ ਰਿਹਾ ਦੇਖੋ ਮੈਨੂੰ ਇਹ ਬਾਰੇ ਤਾਂ ਮੇਰੇ ਏਰੀਆ ਦਾ ਤਾਂ ਰਹਿਣ ਵਾਲਾ ਹੈ ਨਹੀਂ ਬਟ ਕਈ ਵਾਰ ਨਹੀਂ ਪਤਾ ਲੱਗਦਾ ਕਿਸੇ ਬੰਦੇ ਦਾ ਔਰ ਕੋਈ ਪੁਰਾਣਾ ਪ੍ਰੀਵਿਅਸ ਦੇਖੋ ਜੇ ਕੇਸ ਵੀ ਹੈ ਨਹੀਂਗਾ ਸੋ ਕਈ ਵਾਰੀ ਬੰਦਾ ਸਫੈਦ ਪੋਸ਼ ਜਿਹੜੇ ਲੋਕ ਨੇ ਇਦਾਂ ਦੇ ਉਹ ਆਪਣੇ ਆਪ ਨੂੰ ਕਵਰ ਕਰ ਜਾਂਦੇ ਆ ਬਟ ਸਟਿਲ ਮੈਂ ਸਮਝਦਾ ਇਹ ਸਭ ਤੋਂ ਵਧੀਆ ਕੰਮ ਸਾਡੀ ਮਜੀਠਾ ਰੋਡ ਪੁਲਿਸ ਦੇ ਐਸ ਐਚ ਓ ਇੰਸਪੈਕਟਰ ਰਣਜੀਤ ਸਿੰਘ ਏ ਸੀ ਪੀ ਕਮਲਜੀਤ ਸਾਡੇ ਨਵਜੋਤ ਏਡੀਸੀਪੀ ਇਨਵੈਸਟੀਗੇਸ਼ਨ ਔਰ ਡੀਸੀਪੀ ਰਵਿੰਦਰਪਾਲ ਜੀ ਦੀ ਸੁਭਵੀ ਹੁੰਚੇ ਕੰਮ ਹੋਇਆ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਚ ਅੱਪਾ ਤੁਹਾਡੇ ਨਾਲ ਅਸੀਂ ਹੋਰ ਵੀ ਇਸ ਬਾਰੇ ਸਾਂਝੇ ਕਰਾਂਗੇ ਕਿਉਂਕਿ ਜਦੋਂ ਇੱਕ ਵਾਰ ਬੰਦਾ ਫੜਿਆ ਜਾਂਦਾ ਦੂਜਾ ਬੰਦਾ ਅਲਰਟ ਹੋ ਜਾਂਦਾ ਔਰ ਇਹ ਵੀ ਗੱਲ ਸਾਹਮਣੇ ਆਈ ਵੀ ਉਹਦੇ ਕੋਲ ਵੀ ਵੱਡੀ ਕਨਸਾਈਨਮੈਂਟ ਉਸ ਟਾਈਮ ਸੀਗੀ ਮੇਰਾ ਪ੍ਰਦੀਪ ਹੈ ਜਦੋਂ ਨਸ਼ਾ ਸ਼ੈਅਰੇ ਬੰਦ ਕੀਤਾ ਨੇਚਰਲੀ ਉਹਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਲਿਸਟ ਬਣਾਈ ਹੋਊਗੀ ਤੁਸੀਂ ਹਮੇਂ ਫੀਲਡ ਦੇ ਵਿੱਚ ਤੁਹਾਡੇ ਜਿਹੜਾ ਯੂਨਿਟ ਟੈਲੀਗ੍ਰਾਮ ਕਰਾ ਦਿੱਤੀ ਹੈ ਕਿੰਨੇ ਪਰਸੈਂਟ ਲੱਗਦਾ ਤੁਹਾਨੂੰ ਕਿ ਕੰਮ ਹੋ ਗਿਆ ਜਾਂ ਕਿਰਕਈਆਂ ਦੇ ਤੋੜੇ ਨੇ ਉਸ ਦੇ ਮਤਲਬ ਤੁਸੀਂ ਅੱਗੇ ਵਧਦੇ ਹੋ ਜਿਹੜੇ ਰਿਜ਼ਲਟ ਵੀ ਬਹੁਤ ਵਧੀਆ ਆ ਰਹੇ ਨੇ ਔਰ ਹੈਵੀ ਰਿਕਵਰੀਜ਼ ਹੋ ਰਹੀਆਂ ਨੇ ਅਮਰ ਸਾਹਿਬ ਪੁੱਜੀ ਬੰਦੋ ਕਰ ਚਾਹੀਦਾ ਤੁਸਾਂ ਕਿ ਰਿਕਵਰੀ ਕੀਤੀ ਆ ਕਿੰਨੀ ਕਿਲੇਸ ਤੁਹਾਡੇ ਹਿਸਾਬ ਨਾਲ ਕਿ ਵਧੀਆ ਦੇਖੋ ਲਿਸਟਾਂ ਗੱਲ ਇਦਾਂ ਹੈ ਕਿ ਲਿਸਟਿਕ ਸਾਡਾ ਪੈਰਾਮੀਟਰ ਤੋਂ ਸ਼ੁਰੂ ਕਰਨ ਵਾਸਤੇ ਇੱਕ ਸਟਾਰਟਿੰਗ ਪੁਆਇੰਟ ਹੁੰਦਾ ਜੀ ਤੋਂ ਜਿਉਂ-ਜਿਉਂ ਆਪਾਂ ਇਨਵੈਸਟੀਗੇਸ਼ਨ ਦੇ ਵਿੱਚ ਕਿਸੇ ਚੀਜ਼ 'ਚ ਵੀ ਜਾਣੇ ਹਾਂ ਤੇ ਹੋਰ ਨਾਮ ਉੱਪਰ ਕੇ ਆ ਜਾਂਦੇ ਸਾਹਮਣੇ ਇਹ ਓਨ ਗoing ਪ੍ਰੋਸੈਸ ਹੈ ਤੁਹਾਨੂੰ ਜਿਵੇਂ ਪਤਾ ਹੈ ਕਿ ਉਧਰੋਂ ਕ੍ਰਾਸ ਬਾਰਡਰ ਇਹ ਸਾਰਾ ਕੰਮ ਚੱਲ ਰਿਹਾ ਹੈ ਔਰ ਟੈਕਨੋਲੋਜੀ ਦਾ ਮਿਸਯੂਜ਼ ਹੋ ਰਿਹਾ ਟੋਟਲ ਪੁਸ਼ਿੰਗ ਜਿਹੜੀ ਉੱਥੋਂ ਹੋ ਰਹੀ ਆ ਪਿੱਛੇ ਜਿਵੇਂ ਤੁਹਾਨੂੰ ਪਤਾ ਪਾਉ ਫੜਿਆ ਸੀਗਾ ਲੜਕਾ ਜੂਵਿਨਾਈਲ ਫਰੋਸਪੋ ਸੈਕਟਰ ਤੋਂ ਬੇੜੀਆਂ ਰਾਹੀਂ ਕੰਮ ਕਰ ਰਿਹਾ ਸੀ ਨੋਵਲ ਤਰੀਕੇ ਨਾਲ ਬੰਦੇ ਕਰ ਰਹੇ ਆ ਔਰ ਇਹ ਵੀ ਆਪਾਂ ਨੂੰ ਪਤਾ ਹੈ ਕਿ ਲੌਂਗੀਟਿਊਡ ਲਾਟੀਟਿਊਡ ਦੇ ਉੱਤੇ ਡਰੋਨ ਨੂੰ ਪੂਰਾ ਡਾਇਰੈਕਸ਼ਨ ਦੇ ਕੇ ਉੱਥੇ ਉਤਾਰਿਆ ਜਾਂਦਾ ਜਿੱਥੇ ਉਹ ਚਾਹੁੰਦੇ ਆ ਤੋ ਕਾਫੀ ਇਹਦੇ ਚ ਚੈਲੰਜ ਰਹਿੰਦਾ ਜਿਹੜੀ ਸਾਡੀ ਫੋਰਸਸ ਬਾਰਡਰ ਤੇ ਲੱਗੀਆਂ ਪਲੱਸ ਅੱਗੇ ਲੱਗੀਆਂ ਬਟ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਮਿਸ਼ਨਰੇਟ ਦੇ ਵਿੱਚ ਆਲਰੇਡੀ 45 ਕੇਜੀ ਦਾ 2025 ਚ ਹੀ ਆਪਾਂ ਕਵਰ ਕਰ ਚੁੱਕੇ ਹਾਂ ਕਿਉਂਕਿ ਇਹੋ ਇਹੋ ਲਿੰਕ ਤੇ ਲੱਇਆ ਹੈ ਕੋਈ ਲਾਤੇ ਇਹਦਾ ਇੱਥੇ ਗਰੁੱਪ ਹੋਰ ਕਿੱਦਾਂ ਵੱਡਾ ਦੇਖੋ ਮੈਂ ਤੁਹਾਨੂੰ ਦੱਸ ਰਿਹਾ ਵੀ ਇਹਦੇ ਚ ਮੇਨ ਕਿੰਗਪਿੰਨ ਜਿਹੜਾ ਪ੍ਰਦੀਪ ਸਾਹਮਣੇ ਆਏਗਾ ਆਇਰ ਇਹ ਜਦੋਂ ਫੜਿਆ ਜਾਏਗਾ ਉਹ ਤੁਮ ਕਾਫੀ ਖੁਲਾਸੇ ਹੋਣ ਦੀ ਮੈਨੂੰ ਉਮੀਦ ਹੈ ਕਿਉਂਕਿ ਉਹ ਬਹੁਤ ਵੈਲ ਇਨਟ੍ਰੈਂਡ ਦਾ ਡਰਗ ਟ੍ਰੇਡ ਦੇ ਵਿੱਚ ਸਰ ਗਵਰੀ ਵੀ ਪ੍ਰਦੀਪ ਕੋ برو ਸਕਦੀ ਹੈ ਦੇਖੋ ਇਹ ਤਾਂ ਹੁਣ ਡਿਪੈਂਡ ਕਰੇਗਾ ਕਿਉਂਕਿ ਗੱਲ ਉਹ ਜਦੋਂ ਬੰਦਾ ਅਲਰਟ ਹੋ ਜਾਂਦਾ ਹੈ ਤੇ ਨੇਚਰਲੀ ਆਪਣੇ ਐਵੀਡੈਂਸ ਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕਰਦਾ ਹੈ ਜੇ ਕੋਈ ਵੀ ਕ੍ਰਿਮੀਨਲ ਹੋਵੇ ਇਸ ਤੋਂ ਇਲਾਵਾ ਹੋਰ ਵੀ ਕੰਮ ਹੈਗਾ ਸੀ ਤੇ ਇਹ ਫਾਰਮ ਚੈੱਕ ਕਰ ਇਹ ਹੋਰ ਕੋ ਬਹੁਤੀ ਇਹਦੀ ਓਕੂਪੇਸ਼ਨ ਮੈਨੂੰ ਨਹੀਂ ਸਾਹਮਣੇ ਆਈ ਮੜਾ ਵੋਟਾ ਪਿੰਡ ਚ ਜਿਵੇਂ ਕੰਮ ਹੈ ਉਹੋ ਜਿਹਾ ਤੇ ਘਰ ਵੀ ਰੇਡ ਰੂਟ ਕੀਤੇ ਸਾਰੇ ਉੰਗੀ ਸਾਡੀ ਟੀਮ ਉਥੇ ਡੀਐਸਪੀ ਸਾਹਿਬ ਕੋਲ ਹੋਏ ਹੈ ਇਹ ਸਰਚ ਵਗੈਰਾ ਚੱਲ ਰਹੀ ਹੈ ਅਡਰੈਸ ਨੂੰ ਹੋਰ ਦਰੋ ਕਿਤਾ ਸਰ ਹਾਂਜੀ ਮੈਂਟਲ ਹਸਪੀਟਲ ਦੇ ਏਰੀਆ ਚ ਲਗੀਟਾ ਰੋਡ ਪੁਲਿਸ ਨੇ ਜੀੜਾ ਆਇਆ ਸੀ ਹਾਂਜੀ ਜਿਹੜਾ ਇਲਾਜ ਜਿਹੜਾ ਹੈਗਾ ਜੀ ਪ੍ਰੋਪਰ ਸੀਲ ਕੀਤੀ ਜਾਏਗੀ ਡੈਫੀਨਿਟਲੀ ਭਾਜੀ ਸਾਰਾ ਚੈੱਕ ਕਰਕੇ ਜੋ ਪ੍ਰੋਸੀਜਰ ਹੈ ਆਪਣਾ ਐਨਡੀਪੀਐਸ ਅਕੋਰਡ ਤੋਂ ਫੋਲੋ ਕਰਾਂਗੇ ਬਹੁਤ ਬੜਾ ਫਿਟ ਕੇਸ ਹੈ ਉਸ ਕੰਮ ਵਾਸਤੇ ਬਲਹੈ ਰਾਮ ਮੰਦਰ ਕੇਸ ਹੈ ਉਹ ਨਾਲ ਲਿਖਦੇ ਨਹੀਂ ਜਿਹੜਾ ਵੱਡਿਆ ਫੜਿਆ ਉਹ ਵੀ ਨਹੀਂ ਨਹੀਂ ਕਿਹੜਾ ਕੱਲ ਸ਼ੁਰੂ ਕਰਨ ਜਾ ਰਹੇ ਹੈ ਕਿ ਚਲੋ ਕੱਲ ਵੈਸੇ ਬੈਟ ਜਿਆਦਾ ਬੈਟਰ ਹੋਵੇਗਾ ਪਤਾ ਲੱਗੇਗਾ ਬਟ ਜਿਸ ਤਰ੍ਹਾਂ ਟੈਕਨੋਲੋਜੀ ਦੀ ਵਰਤੋਂ ਕੋਈ ਠੱਲ ਪੈ ਜੇ ਕਿ ਡਰੋਨ ਜਿਹੜਾ ਜਿਹੜੀ ਗੱਲ ਵੀ ਡਰੋਨ ਜਿਹੜਾ ਐਂਟੀ ਡਰੋਨ ਵੀ ਬੱਸ ਚੱਲ ਰਹੇ ਆ ਪਤਾ ਬੋਲੋ ਉਹ ਤਾਂ ਡੈਫੀਨਿਟਲੀ ਜਿਹੜੀ ਵੀ ਚੀਜ਼ ਕਿਸੇ ਚੀਜ਼ ਨੂੰ ਰੋਕਦੀ ਹੈ ਜਿਹੜੀ ਕਿ ਸਾਨੂੰ ਮੇਨ ਥ੍ਰੈਟ ਹੈ ਜਿਹਦੇ ਤੋਂ ਕੇ ਸਮਾਨ ਨਾ ਆਫ ਲੋਡ ਹੋ ਰਿਹਾ ਆ ਕੇ ਡਰੋਨ ਰਾਹੀਂ ਉਹਦੇ ਜਦੋਂ ਜੋ ਵੀ ਐਂਟੀ ਚੀਜ਼ ਆ ਉਹ ਤੋਂ ਡੈਫੀਨਿਟਲੀ ਫਾਇਦਾ ਹੋਏਗਾ ਹੀ ਹੋਏਗਾ ਤੁਸੀਂ ਕਿੰਨੇ ਸਰਪ੍ਰਾਈਜ਼ ਹੁੰਦੇ ਕਿ ਅਮਰ ਸਰ ਤੁਜੀ ਨਿਹੈ ਰਨ ਕਵਰ ਨਹੀਂ ਤੁਹਾਨੂੰ ਲੱਗਦਾ ਸੀਗਾ ਕਿ ਕਿੰਨੇ ਲੈਵਲ ਤੇ ਹੋ ਸਕਦੀ ਹੈ ਰਿਕਵਰ ਕਿ ਕੀ ਦੀ ਜ਼ਰਵਾਪਸੂ ਦੇਖੋ ਮੇਰਾ ਤਾਂ ਤਜਰਬਾ ਇਹ ਹੈ ਕਿ ਜਿਹੜਾ ਜਿਹੜਾ ਵੀ ਪ੍ਰੋਫੈਸ਼ਨ ਹੈ ਉਹ ਜਿਹੜਾ ਬੰਦਾ ਜ਼ਿਆਦਾ ਮਿਹਨਤ ਕਰਦਾ ਉਹਨੇ ਜ਼ਿਆਦਾ ਰਿਜ਼ਲਟ ਲੈ ਕੇ ਆਉਂਦਾ ਸਿੱਧੀ ਗੱਲ ਇਹ ਹੈ ਔਰ ਜੇ ਆਪਾਂ ਦੇਖੀ ਜਾਵੇ ਸਾਡੇ ਸਿਟੀ ਤੋਂ ਬਾਹਰੋਂ ਇੰਟੈਲੀਜੈਂਸ ਸਪੇਸ ਆਪਰੇਸ਼ਨ ਜ਼ਿਆਦਾ 99% ਹੀ ਮੈਂ ਸੋਮੀਨਾਮੇ ਉੱਥੋਂ ਹੁੰਦੇ ਵੱਡੀਆਂ ਰਿਕਵਰੀਆਂ ਦੇ ਵਿੱਚ تو ਆਈ ਐਪਰੀਸ਼ੀਏਟ ਮਾਈ ਟੀਮ ਔਰ ਸਾਡੇ ਮੁਲਾਜ਼ਮਾਂ ਨੇ ਬਹੁਤ ਅੱਛਾ ਕੰਮ ਕੀਤਾ ਦੇ ਜੀ ਵੀ ਦੋ ਸਾਡੇ ਥਾਣੇ ਦੇ ਮੁਲਾਜ਼ਮਾਂ ਨੂੰ ਵੀ ਅਸੀਂ ਸਪੈਸ਼ਲ ਆਨਰ ਕਰਾਵਾਂਗੇ ਡੀਜੀ ਸਰ ਬਹੁਤ ਦਾ ਕੰਮ ਤੇ ਕਾਫੀ ਵਧ ਗਿਆ ਯੋਧ ਨਸ਼ਾ ਦੇ ਵਿਰੁੱਧ ਹੋਣਾ ਸ਼ੁਰੂ ਹੋਇਆ ਨਹੀਂ ਜੀ ਕੋਸ ਇਹ ਤਾਂ ਮਤਲਬ ਸਾਡੀ ਇੱਕ ਡਿਊਟੀ ਹੈ ਟਰਵਰਡ ਦੀ ਸੁਸਾਇਟੀ ਐਂਡ ਟਰਵਰਡਸ ਆਵਰ ਓਨ ਪ੍ਰੋਫੈਸ਼ਨ ਸਰ ਸਰ ਕੱਲ ਜਿਹੜੀ ਡੀਜੀ ਸਾਡੇ ਮੀਟਿੰਗ ਇੰਦੀਆ ਉਹਨਾਂ ਕਹਿੰਦੇ ਆ ਕਿ 200 ਜਿਹੜੇ 2000 ਬਤੇ ਨਫਰੀ ਮੋਰ ਵਧਾਈ ਜਾਏਗੀ ਇੰਪੋਰਟ ਤੇ ਲੱਗ ਜਾਗੀ ਸਰ ਉਹਨਾਂ ਕਮਿਸ਼ਨਰ ਜੀ ਸਾਕੀ ਤੌਰ ਤੇ ਲਈਗਾ ਸਰ ਉਹਦੇ देखो ਸਾਡਾ ਤਾਂ ਬੈਸਟ ਤਾਲਮੇਲਾ ਜੀ ਆਪਣੇ ਨਾਲ ਦੇ ਪੰਜਾਬ ਪੁਲਿਸ ਦੇ ਸਾਥੀ ਜਨਾ ਬੀਐਸਐਫ ਦਾ ਐਨਸੀਬੀ ਦਾ ਆਈਬੀ ਦਾ ਸਾਰੇ ਏਜੰਸੀਜ਼ ਨਾਲ ਜਿੰਨੀਆਂ ਵੀ ਹੈਗੇ ਅਸੀਂ ਵੀ ਆਰ ਆਲਵੇਜ਼ ਇਨ ਟੱਚ ਆਰ ਬੜਾ ਕੋਆਰਡੀਨੇਟਡ ਸਾਰਾ ਕੰਮ ਚੱਲਦਾ ਰਹਿੰਦਾ ਸਰ ਕੱਲ ਕੋਈ ਲਿਸਟ ਵੀ ਕੋਈ ਹੋਰ ਵੀ ਪੁਲਿਸ টাইਪੋਂ ਜੀ ਦੇ ਸਾਹਮਣੇ ਬੜੀ ਹਾਈ ਲੈਵਲ ਦੀ ਮੀਟਿੰਗ ਕੀਤੀ ਆ ਔਰ ਹੋਰ ਕਾਹ ਗਿਆ ਵੀ ਬਾਰਡਰ ਤੇ ਲੱਗੇ ਜਿਹੜੀ ਨਫਰੀ ਆ ਉਹਨੂੰ ਬਚਾਉਣ ਦੀ ਫਿਕਰ ਹੈ ਕੀ ਮੰਨਦੇ ਤੁਸੀਂ ਹੋਰ ਵੀ ਕੁਝ ਦੇਖੋ ਇਹ ਮੈਂ ਕੁਝ ਨਹੀਂ ਕਹਿ ਸਕਦਾ ਉਹਦੇ ਬਾਰੇ ਜੋ ਮਹਾਂਜੋਗ ਡੀਜੀ ਸਾਹਿਬ ਨੇ ਉੱਤੇ ਗੱਲ ਕਹੀ ਹੈ ਉਹ ਉਹਦਾ ਆਨਸਰ ਉਹ ਹੀ ਦੇ ਸਕਦੇ ਨੇ ਮੈਂ ਮੈਨੂੰ ਨਹੀਂ ਪਤਾ ਉਸ ਬਾਰੇ ਸਰ ਲੋਕਾਂ ਦੇ ਮਨਾਂ ਵਿੱਚ ਜਿਹੜਾ ਡਰ ਹੈ ਜਦ ਲਗਾਤਾਰ ਇਹ ਧਮਾਕੇ ਹੋ ਰਹੇ ਨੇ ਬਸ ਬਸ ਜਗ੍ਹਾ ਉੱਤੇ ਲੋਕ ਐ ਸਵਾਲ ਕਰਦੇ ਕਿ ਥਾਣੇ ਦੇ ਧਮਾਕੇ ਤੇ ਬਾਕੀ ਇਸ ਤਰ੍ਹਾਂ ਲੋਕਾਂ ਦੇ ਮਨਾਂ ਵਿੱਚ ਡਰ ਕਿਹੜਾ ਕਰਕੇ ਬੰਬ ਆਉਂਦੇ ਕਿੱਥੇ ਪਏ ਤੁਹਾਨੂੰ ਦੱਸਿਆ ਤਾਂ ਹੈ ਵੀ ਡਰੋਨ ਸਾਰੀ ਗੱਲ ਹੋ ਤਾਂ ਜੀ ਨਾਲੇ ਅਜੇ ਅੱਠ ਕਿਲੋ ਦੀ ਰਿਕਵਰੀ ਹੈ ਵੀਰ ਸਾਈਡ ਟਰੈਕਿੰਗ ਕਰੂ ਆਪਾਂ ਚੰਗੀ ਗੱਲ ਕਰੀਏ ਲੋਕ ਸਰੇ ਹੀ ਭੋਲਦੇ ਨੇ ਇਹ ਸਾਡੇ ਨੂੰ ਮੈਂ ਦਊਂਗਾ ਜਵਾਬ ਜੀ ਮੈਂ ਦਿਨਾ ਉਹਨਾਂ ਨੂੰ ਜਾ ਕੇ ਹਰੇਕ ਜਗ੍ਹਾ ਪੋੰਟੀ ਦਾ ਮੌਕੇ ਤੇ ਠੀਕ ਸਰ ਠੀਕ ਥੈਂਕ ਯੂ